ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ, ਭੁੱਲਰ ਡੇਅਰੀ ਫਾਰਮ ਤੇ ਆਇਆ ਦੋਸਤੋ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਵੈਸੇ ਨਗ ਤੁਹਾਨੂੰ ਟੋਟਲ ਤਿੰਨ ਕੁ ਦਿਖਾਉਣੇ ਆ। ਦੋ ਵਹਿੜਾਂ ਤੁਸੀਂ ਦੇਖ ਰਹੇ ਜੇ ਇੱਧਰ, ਠੀਕ ਹੈ ਜੀ, ਤੇ ਇੱਕ niliravi ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾ ਦਿਆਂਗੇ, ਸੂਈ ਸਵਾਈ ਆ। ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਸੋਲਾਂ ਜਨਵਰੀ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਪਸ਼ੂ ਸਾਫ ਸੁਥਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ, ਇਸ ਫਾਰਮ ਤੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਐਨ ਮਰਜੀ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸੰਦੀਪ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਮਾਲਕ ਦਾ।
ਕੱਲ ਬੜਾ ਯਾਦ ਕੀਤਾ ਤੁਹਾਨੂੰ, ਫਿਰ ਪੰਜ ਲਿਆਂਦੀਆਂ, ਕੱਲ ਪੰਜੇ ਉੱਡ ਗਈਆਂ।
ਵਧੀਆ। ਵਹਿੜਾਂ ਵੇਚਤੀਆਂ ਪੰਜ।
ਹਾਂ, ਅੱਜ ਫਿਰ ਨੀਲੀ ਦੀ ਦੋ ਵਹਿੜਾਂ ਵਾ ਤੇ ਦੋ ਤਿੰਨ ਵਹਿੜਾਂ ਆਪਣੀਆਂ ਬਾਹਰ ਲਈਆਂ ਖੜੀਆਂ ਫਿਰ।
ਆਹ ਚਲੋ ਇਹਦਾ ਰਿਕਾਰਡ ਰੋਜ਼ ਦਾ ਬਣਦਾ ਰਹਿੰਦਾ, ਪੰਜ ਛੇ ਪਸ਼ੂ ਚਲੋ ਰੋਜ਼ ਦੇ ਵਿਕ ਜਾਂਦੇ ਆ।
ਮੈਂ ਨਾ ਸੰਧੂ ਸਾਹਿਬ, ਮੈਂ ਜਦੋਂ ਵੀਰਾਂ ਭਰਾਵਾਂ ਨੂੰ ਦੁੱਧ ਪਿਆਈਏ ਤਗੜੇ ਕੇ ਸਾਰੇ ਭੈਣ ਭਰਾ ਚਲੋ ਇੱਜ਼ਤ ਕਰਦੇ ਆ।
ਆ ਨਹੀਂ ਨਹੀਂ ਇਸੇ ਤਰ੍ਹਾਂ ਹੀ ਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਇੱਕ ਵੱਡੀਆਂ ਵਹਿੜਾਂ ਦੀ ਮੰਗਦੇ ਸਾਰੇ ਭੈਣ ਭਰਾ ਹੁਣ।
ਤੇ ਪਸ਼ੂ ਹੋਰ ਵੀ ਲੈ ਕੇ?
ਲੈ ਤਿੰਨ ਚਾਰ ਪਸ਼ੂ ਲੈ ਖੜੇ ਆਪਣੇ ਬਾਹਰ।
ਠੀਕ ਆ, ਮੱਝਾਂ ਮੁੱਝਾਂ ਜਾਂ ਵਹਿੜਾਂ ਹੀ ਆ?
ਹਾਂਜੀ, ਨਹੀਂ ਵਹਿੜਾਂ ਸੰਧੂ ਸਾਹਿਬ ਗੱਬਣਾ ਵੱਛੀਆਂ ਲਈਆਂ ਬਹੁਤੀਆਂ ਚੰਗੀਆਂ ਵੀਹ ਵੀਹ ਕਿਲੋ ਵਾਲੀਆਂ ਬਾਹਰ।
ਵਹਿੜਾਂ ਹੀ ਆ, ਠੀਕ ਆ।
ਹਾਂਜੀ ਹਾਂਜੀ
ਅੱਛਾ ਸੰਦੀਪ, ਅੱਜ ਵੱਛੀ ਆਪਣੇ ਕੋਲ ਇੱਕ ਸੂਈ ਹੈ ਤੇ ਦੋ ਗੱਭਣ।
ਹਾਂਜੀ, ਇੱਕ ਵਹਿੜ ਇਹ ਸੂਈ, ਇੱਕ ਵਹਿੜ ਗੱਬਣ ਤੇ ਇੱਕ ਮੈਂ ਗੱਬਣਾ, ਤਿੰਨ ਹੀ ਲਾ ਗਿਆ ਅੱਜ ਆਪਣੇ ਕੋਲ।
ਠੀਕ ਆ। ਲਓ ਵੀ ਸ਼ੁਰੂਆਤ ਦੋਸਤੋ ਕਰ ਲੈਂਦੇ ਆ। ਸਾਫ ਸੁਥਰੇ ਪਸ਼ੂ ਦਿਖਾਈ ਦੇ ਰਹੇ ਆ, ਬਾਕੀ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿਆਂਗੇ।
ਚੱਡਾ ਵੇਖੋ ਸੰਧੂ ਸਾਹਿਬ, ਚੱਡੇ ਦੇ ਕਰੀਬ ਬਹੁਤ ਜ਼ਿਆਦਾ ਨਿੱਗਰ ਤੇ ਵੀਹ ਕਿਲੋ ਦੇ ਲਗਭਗ ਇਸ ਵੇਲੇ ਬੋਲਾ ਹੀ ਆ।
ਠੀਕ ਆ,
ਬੋਲਾ ਗਿਣ ਕੋਈ ਕੱਚਾ ਦੁੱਧ ਗਿਣ ਲੈ, ਪੰਜਾਂ ਛੇਆਂ ਦਿਨਾਂ ਦੀ ਸੂਈ ਸੱਤਾਂ ਦੀ।
ਪੰਜਾਂ ਛੇ ਦਿਨਾਂ ਦੀ ਸੂਈ ਹੈ ਤੇ ਦੂਜਾ ਸੂਆ, ਮਗਰ ਬੱਚਾ ਆ ਗਿਆ ਤੇ।
ਦੂਜਾ ਸੂਆ ਦਾ ਮੈਲਾ ਮਾਰਨ ਦੀ ਜੇ ਵੱਛਾ ਜੀ ਵੱਛਾ।
ਲਓ ਜੀ ਮਗਰ ਬੱਚਾ, ਠੀਕ ਆ ਜੀ। ਸੋ ਪੰਜਾਂ ਛੇ ਕੁ ਦਿਨਾਂ ਦੀ ਸੂਈ ਆ ਤੇ ਬੌਲਾ ਕਿੰਨਾ ਦੱਸਿਆ ਕੱਚਾ ਦੁੱਧ?
ਕੱਚਾ ਦੁੱਧ ਅਠਾਰਾਂ ਤੋਂ ਵੀਹ ਲੀਟਰ ਤਿਆਰ ਹੈ ਜੀ। ਸੰਧੂ ਸਾਹਿਬ ਬਣਾ ਕੇ ਦੇਵਾਂਗੇ ਆਪਾਂ,
ਅਠਾਰਾਂ ਵੀਹ ਲੀਟਰ। ਲਓ ਜੀ ਅਠਾਰਾਂ ਵੀਹ ਲੀਟਰ ਦੋਸਤੋ ਦੁੱਧ ਮਿਣਤੀ ਵਾਲਾ ਦੇ ਥੱਲੇ ਇਸ ਵਕਤ ਹਾਜ਼ਰ ਆ।
ਕੰਡਾ ਬਣਾ ਕੇ ਦੇਵਾਂਗੇ
ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਲੰਮਾ ਤੋੜ ਕੇ ਦਿਖਾ ਦਿੰਦੇ ਆ। ਆਹ ਕਰੋ ਚੈੱਕ,
ਸੰਧੂ ਸਾਹਿਬ, ਫਿਕਸ ਚੱਡਾ ਜੇ, ਬਾਕੀ ਵੇਖੋ
ਹਵਾਨਾ ਚੱਡਾ ਕਰੋ ਨੋਟ ਤੁਸੀਂ, ਬਿਲਕੁਲ ਫਿਕਸ ਹਵਾਨਾ ਚੱਡਾ, ਨਿੱਗਰ ਲੇਵਾ ਤੇ
ਸੰਧੂ ਸਾਹਿਬ ਦੁੱਧ ਦਾ ਝੂਠ ਨਿਕਲੇ ਜੇ ਆਪਾਂ ਕਹਿ ਦਾਂਗੇ ਵੀਹ ਕਿਲੋ ਫਿਰ ਬਣਾ ਕੇ ਦੇਵਾਂਗੇ।
ਆ ਬਿਲਕੁਲ ਜੀ ਬਿਲਕੁਲ
ਤੇ ਬਾਕੀ ਵੱਛੀ ਦੁੱਧ ਭਾਵੇਂ ਪੰਜੀ ਕਿੱਲੇ ਕਰ ਜੇ, ਗਾੜੀ ਅਗਲੇ ਦੇ ਕਰਮ ਜੇ, ਆਪਾਂ ਤਸੱਲੀ ਕਰਾ ਦਾਂਗੇ ਗਾੜੀ ਅਗਲੇ ਦੀ ਕਿਸਮਤ ਚੋਣ ਐਡੀ ਚੰਗੀ ਗੱਲ ਹੀ ਛੱਡ ਦੋ।
ਬਿਲਕੁਲ ਜੀ ਬਿਲਕੁਲ। ਆਹ
ਅਗਲਾ ਚੋਲੇ ਪੰਜੀ ਕਿਲੋ, ਅਗਲਾ ਚੋਲੇ ਪੰਦਰਾਂ ਕਿਲੋ, ਉਹ ਅਗਲੇ ਦੇ ਸਮਝ ਆਪਾਂ ਵੀਹ ਬਣਾ ਦਾਂਗੇ।
ਠੀਕ ਆ, ਠੀਕ ਆ ਜੀ।
ਹੁਣ ਅੱਜ ਹੀ ਵਹਿੜ ਆਪਣੇ ਕੋਲ ਆਈ ਆ ਤੇ ਅੱਜ ਹੀ ਆਪਾਂ ਵੀਡੀਓ ਪਾਤੀ।
ਲਓ ਵੀ ਸੋ ਅੱਜ ਹੀ ਜਿਹੜੇ ਦੋਸਤੋ ਐਨੀਮਲ ਆਏ ਨੇ, ਵੈਸੇ ਕੱਲ ਪੰਜ ਕੁ ਵਹਿੜਾਂ ਵੀਰ ਦੱਸ ਹੀ ਰਿਹਾ ਵੀ ਜਿਹੜੇ ਪਸ਼ੂ ਸੇਲਸ ਸੇਲ ਕਰਤੇ ਆ, ਇਹ ਅੱਜ ਹੀ ਐਂਟਰੀ ਹੋਈ ਹੈ ਕੋਈ, ਠੀਕ ਆ ਜੀ।
ਨਸਲ ਨਸਲ ਬੀੜ ਵੇਖੋ ਸੰਧੂ ਸਾਹਿਬ ਕਿੱਡੀ ਜ਼ਿਆਦੀ ਆ।
ਹਾਂ ਨਹੀਂ, ਮੂੰਹ ਮੱਥੇ ਦੀ ਚੰਗੀ ਆ।
ਅਜੇ ਵਹਿੜ ਨੇ ਪੱਠਾ ਡੱਕਾ ਨਹੀਂ ਆ ਕੇ ਚੁੱਕਿਆ ਵੇ, ਝੂਠ ਨਹੀਂ ਮਾਰਨਾ ਤੁਹਾਨੂੰ।
ਹਾਂ ਬਾਕੀ ਚੋਣ ਚਾਣ ਦੀ ਖਰੀ ਹੈ ਨਾ।
ਇੱਕ ਨੰਬਰ ਸੰਧੂ ਸਾਹਿਬ ਪਟਾਕੇਦਾਰ ਹੀ।
ਆਹ ਦੇਖੋ ਜੀ, ਲੈ ਵੀ ਸੰਦੀਪ ਤੋਰ ਭਰਾ। ਲਓ ਦੋਸਤੋ ਅਠਾਰਾਂ ਵੀਹ ਲੀਟਰ ਇਸ ਵਕਤ ਦੇ ਥੱਲੇ ਕੋਈ ਦੁੱਧ ਮੰਨ ਲਏ, ਕੱਚਾ ਦੁੱਧ ਮੰਨ ਲਏ, ਠੀਕ ਆ।
ਮਰੀਕੇ ਲਾਈਏ ਬੱਚਾ ਦੇ ਥੱਲੇ ਮਾਰਾ ਧਾਰਾਂ।
ਫਾੜੀ ਵਾਲਾ ਚੱਡਾ ਤੇ ਕੱਦ ਵੱਡਾ। ਆਹ ਵੇਖੋ,
ਵਹਿੜ ਬਹੁਤ ਵੱਡੀ ਸੰਧੂ ਸਾਹਿਬ ਬਾਕੀ ਤੇ ਫਿਕਸ ਚੱਡਾ ਦੁੱਧ ਵਾਲੀ ਵੱਛੀ ਆ।
ਆਓ ਸ਼ਾਹੀ ਮਾਰੋ ਧਾਰਾਂ ਦੀਆਂ, ਹੱਲਾ ਹੀ ਮਾਰੋ, ਹਨੇਰਾ ਹੁੰਦਾ ਜਾਂਦਾ ਜੀ।
ਬਹੁਤ ਵਧੀਆ। ਆ ਲਾ ਦਿਓ ਬੱਚਾ ਦੇ ਨਾਲ ਹੀ ਮਾਰ ਦਿਓ ਧਾਰਾਂ।
ਹਾਂਜੀ ਮਾਰ ਦਿੰਦੇ ਸੰਧੂ ਸਾਹਿਬ, ਮੰਗਾ ਪਾਣਾ।
ਠੀਕ ਆ ਜੀ। ਤੇ ਕੋਈ ਨਹੀਂ ਸੰਦੀਪ ਨੂੰ ਚਲੋ ਬੱਚਾ ਲਾ ਦਿਓ ਤੁਸੀਂ, ਤੇ ਇਹਦਾ ਮੁੱਲ ਨਜ਼ਰ ਸੰਦੀਪ ਸਿੰਘ ਦੱਸ ਦਈਏ ਆਪਾਂ ਕਿੰਨੀ ਡਿਮਾਂਡ।
ਸੰਧੂ ਸਾਹਿਬ ਜੀ ਚਲੋ ਮੁੱਲ ਕਰਨ ਨੂੰ ਪਚਾਸੀ ਕਰੀਏ, ਨੱਬੇ ਕਰੀਏ, ਇਹ ਮੁੱਲ ਨੂੰ ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ, ਪਝੱਤਰ ਹਜ਼ਾਰ ਦੀ ਨਹੀਂ ਕਰਕੇ ਪੂਰੀ ਲੈਸ ਤੋਂ ਲੈਸ ਕਰਕੇ ਦਈਏ ਕਿ ਮਾਲ ਇਸੇ ਤਰ੍ਹਾਂ ਹੀ ਬਥੇਰਾ ਗਿਣਤੀ 'ਚ ਤੁਰਿਆ ਆਉਂਦਾ ਤੇ ਦੇਖੀ ਜਾਈਏ।
ਹਾਂਜੀ ਇੱਕੋ ਗੱਲ ਕਰੀਏ ਫਿਰ ਸੰਧੂ ਸਾਹਿਬ, ਸੱਤਰ ਹਜ਼ਾਰ ਦੀ ਵੱਛੀ ਦੇ ਦਈਏ, ਪੰਜ ਛੱਡ ਦਈਏ।
ਹਾਂਜੀ, ਸੱਤਰ ਹਜ਼ਾਰ ਦੀ ਦੇ ਦਿਓ ਮਹਾਰਾਜ।
ਆ ਤੇ ਚਵਾਈ ਵੇਖਿਓ ਗੰਨੇ ਵਾਂਗੂ ਆਉਂਦੀ ਆ।
ਲਓ ਜੀ, ਸੋ ਸੱਤਰ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਕੋਈ ਕਿਲੋ ਖੰਡ ਆਪਾਂ ਭਰਾ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ,
ਫੜੇ ਬੰਦੇ ਬਾਬੇ ਨੂੰ ਪਾਣੀ ਫੜਾਈ।
ਆਹ ਵੇਖੋ ਜੀ। ਓਹ
ਰੁੜ ਗਿਆ।
ਕੋਈ ਨਹੀਂ ਕੋਈ ਨਹੀਂ, ਪੂਰਾ ਹੌਸਲੇ ਦੇ ਨਾਲ, ਕੋਈ ਚੱਕਰ ਨਹੀਂਗਾ, ਤਸੱਲੀ ਦੇ ਨਾਲ ਆਪਾਂ ਧਾਰਾ ਮਾਰ ਕੇ ਦਿਖਾਉਣੇ ਆ ਦੋਸਤੋ।
ਨਹੀਂ ਨਹੀਂ ਕੋਈ ਗੱਲ ਨਹੀਂ
ਬਾਕੀ ਬੇਨ ਬੂਨ ਹਵਾਨੇ ਚੱਡੀ ਤੋਂ ਨੋਟ ਕਰੋ।
ਸੰਧੂ ਸਾਹਿਬ, ਆਪਾਂ ਰੁਪਈਏ ਲੈਣੇ। ਵੇਖੋ ਅਗਲੇ ਥਾਂ ਦੀ ਧਾਰ,
ਆ ਨਹੀਂ ਜੀ ਨਹੀਂ, ਸੋਨੇ ਵਰਗਾ ਮਾਲ ਦੋ ਜੀ, ਪੈਸੇ ਆਪਾਂ ਲੈਣੇ ਪੂਰੇ ਭੈਣ ਭਰਾਵਾਂ ਤੋਂ ਤੇ ਐ ਪੂਰਾ ਤਸੱਲੀ ਨਾਲ।
ਆਹ ਮਗਰਲੇ ਥਾਂ ਦੀ ਧਾਰ ਜੇ, ਆਹ ਕਮਹਿਣੀ ਵਾਲੇ ਥਾਂ ਦੀ ਧਾਰ ਜੇ,
ਆ ਲਓ ਜੀ,
ਆਹ ਅਗਲੇ ਕਮਹਿਣੀ ਵਾਲੇ ਥਾਂ ਦੀ ਧਾਰ ਜੇ। ਵੇਖੋ ਸੰਧੂ ਸਾਹਿਬ ਰੌਣਕਾਂ ਲੱਗੀਆਂ, ਚਵਾਈ ਵੇਖੋ ਤੁਸੀਂ,
ਠੀਕ ਹੈ। ਆਹ ਵੇਖੋ ਜੀ, ਇਹ ਅਗਲੇ ਥਾਂ ਦੀ ਚੁਆਈ ਕਰੋ ਨੋਟ ਜੀ। ਠੀਕ ਆ ਜੀ। ਤੇ ਆਹ ਮਗਰਲੇ ਥਾਂ ਤੁਹਾਨੂੰ ਆਪਾਂ ਥੋੜੇ ਭਰਾ ਕੇ ਦਿਖਾ ਦਿੰਨੇ ਆ। ਆਹ ਕਰਿਓ ਨੋਟ।
ਬਹੁਤ ਜ਼ਿਆਦਾ ਚਵਾਈ ਚੰਗੀ ਸੰਧੂ ਸਾਹਿਬ, ਕੋਈ ਭੂਰ ਨਹੀਂ ਛਿੱਟਾ ਨਹੀਂ।
ਹਾਂ ਹਾਂ, ਠੀਕ ਆ ਜੀ,
ਸੱਤਰ ਹਜ਼ਾਰ ਦੀ ਵੱਛੀ ਦੇ ਦਿਓ, ਥਾਂ ਲੇਵੇ ਵਾਲੀ ਬੈਠ ਜੇ। ਬਾਕੀ ਬੱਚੇ ਨੂੰ ਅਸੀਂ ਥੱਲੇ ਘੱਟ ਹੀ ਛੱਡਦੇ ਹਾਂ, ਕੱਲ ਦੀ ਸਾਡੇ ਕੋਲ ਆਈ ਆ।
ਠੀਕ ਆ।
ਤੇ
ਲਓ ਜੀ, ਬੱਚਾ ਮਗਰ ਆ ਤੇ ਅਠਾਰਾਂ ਵੀਹ ਕਿਲੋ ਮੇਰਾ ਭਰਾ ਕੋਈ ਦੁੱਧ ਚੋ ਕੇ ਆਪਣੀ ਤਸੱਲੀ ਕਰ ਲਓ।
ਉਹ ਭਾਵੇਂ ਸੰਧੂ ਸਾਹਿਬ ਬਣਾ ਕੇ ਦੇਵਾਂਗੇ, ਗੁਰੂ ਰਾਮਦਾਸ ਮਿਹਰ ਕਰੇ, ਵੱਛੀ ਨਰੋਈ ਰਵੇ, ਨਵੀਂ ਨਰੋਈ ਰਵੇ, ਕੋਈ ਬੁਖਾਰ ਨਾ ਹੋਵੇ, ਕੋਈ ਉਹੋ ਜਿਹੀ ਗੱਲ ਨਾ ਕਹੋ ਜੇ।
ਹਾਂ ਠੀਕ ਆ,
ਚਲੋ ਉਹ ਮਹਾਰਾਜ ਦੇ ਹੱਥ ਵਸਿਆ, ਵੀਹ ਕਿਲੋ ਦੁੱਧ ਬਣਾਵਾਂਗੇ ਆਪਾਂ ਬੈਠ ਚੱਲਿਓ।
ਠੀਕ ਹੋ ਗਿਆ ਜੀ।
ਆਪਾਂ ਰੁਪਈਏ ਲੈਣੇ ਸੰਧੂ ਸਾਹਿਬ ਕਿਸੇ ਤੋਂ, ਆਪਾਂ ਵੀ ਦੇ ਕੇ ਆਂਦੇ, ਅਗਲੇ ਤੋਂ ਵੀ ਲੈਣੇ ਆ।
ਹੂੰ
ਵੱਛੀ ਪਝੱਤਰ ਦੀ ਪਰ ਸੱਤਰ ਦੀ ਦੇ ਦਾਂਗੇ ਜਿਹੜੀ ਆਪਾਂ ਤੁਹਾਨੂੰ ਕਰਾ।
ਆ ਨਹੀਂ ਜੀ ਕੋਈ। ਦੋਸਤੋ ਆ ਤੁਹਾਨੂੰ ਤੀਜੇ ਨੰਬਰ ਤੇ ਇੱਧਰ ਵਿਖਾਉਣੇ ਆ, ਟੇਢੇ ਕੱਟ ਦੇ ਵਿੱਚ ਆ, ਖੱਬੇ ਪਾਸੇ ਟੇਢਾ ਕੱਟ। ਮੈਨੂੰ ਲੱਗਦਾ ਵੀ ਇਹਦੇ ਚ ਫੰਕਸ਼ਨ ਹੀ ਸਾਰੇ ਆ ਗਏ ਆ।
ਸੰਧੂ ਸਾਹਿਬ ਸਾਰੇ ਯਾਨੀ ਕਿ ਟੇਢਾ ਕਾਟ ਆ ਗਿਆ, ਬਿੱਲੀ ਮਣਕੀ ਅੱਖ ਆ ਗਈ, ਸਿੰਘ ਵੀ ਇੱਕ ਕੁੰਡਾ ਦੇ ਇੱਕ ਢਾਲਾ ਆ ਗਿਆ।
ਢਾਲੀ ਢੇਲੀ ਆ ਗਈ ਆ, ਢੇਲੀ ਆ, ਢਾਲ ਤਲਵਾਰੀ ਢਾਲੀ ਆ ਗਈ ਆ।
ਬਹੁਤ ਮਾਲ ਢਾਲ ਤਲਵਾਰ ਬਹੁਤ ਬਹੁਤ ਜ਼ਿਆਦਾ ਘੱਟ ਮਿਲਦਾ ਇਹੋ ਜਿਹਾ ਜਾਨਵਰ।
ਲੈ ਵੀ ਮੈਂ ਤਾਂ ਇਹ ਫੰਕਸ਼ਨ ਸਾਰੇ ਆ ਗਏ ਕਰਮਾਂ ਵਾਲੀ ਚ।
ਹਾਂਜੀ ਹਾਂਜੀ ਬਹੁਤ ਘੱਟ ਲੱਭਦਾ
ਲਓ ਦੋਸਤੋ, ਚੰਗੀ ਜੰਮੀ ਪਲੀ ਆ, ਵਜਨ ਲੋਡ, ਭਾਰਾ ਪੇਟਾ। ਇਧਰੋਂ ਤੁਸੀਂ ਮੱਝ ਇੱਕ ਵਾਰੀ ਦੇਖੋ ਤੇ ਸੂਬਿਆਂ ਦੇ ਵਿੱਚ ਮੇਰਾ ਵੀ ਆਪਦੀ ਜੱਜਮੈਂਟ ਤੀਜੇ ਲਾ ਲਿਓ, ਦੂਜੇ ਲਾ ਲਿਓ, ਚੌਥੇ ਲਾ ਲਿਓ। ਬਾਕੀ ਮੱਝ ਆਹ ਵੇਖੋ ਜੀ।
ਸੰਧੂ ਸਾਹਿਬ। ਜਿਹੜੇ ਬੰਦੇ ਤੋਂ ਲਈ ਆ ਥਾਣ ਆਉਂਦੇ ਭੂਰ ਨੂੰ, ਜੱਟ ਨੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਨਾਰਮਲ ਸਾਂਭ ਤੇ ਚੋਇਆ ਵਾ, ਤੇ ਬਾਕੀ ਮੈਂ ਚਵਾ ਵੀ ਦਊਗੀ ਅਗਲਾ ਚੰਗੀ ਸਾਂਭੇ ਤੇ।
ਹਾਂ ਹਾਂ, ਬਾਕੀ ਢਾਲੀ ਮੱਝ ਤੇ niliravi ਦੀ ਹੋਵੇ ਮੈਨੂੰ ਲੱਗਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਸੰਧੂ ਸਾਹਿਬ ਇਹਦਾ ਜਾਨਵਰ ਲੱਭਦਾ ਨਹੀਂਗਾ, ਇਹਦਾ ਜਿੰਨਾ ਮੁੱਲ ਕਰ ਲਈਏ ਉਹਨਾਂ ਅਣਮੁੱਲ ਹੀ ਆ ਇਹ।
ਨਹੀਂ ਹੂੰ ਮੈਂ ਵੀ ਦੋਸਤੋ ਆਪ ਤੁਸੀਂ ਦੱਸੋਗੇ, ਵੈਸੇ ਚਲੋ ਜਿਆਦਾ ਸਿਫਤ ਸਲਾਹ ਤਾਂ ਪਸ਼ੂ ਦੀ ਆਪਾਂ ਨਹੀਂ ਕਰਦੇ ਕਿ ਮੱਝ ਆਪ ਤੁਹਾਨੂੰ ਦੱਸੂਗੀ।
ਹੋਰ ਜੀ ਬਾਕੀ ਟੇਢਾ ਕੱਟ ਸੰਧੂ ਸਾਹਿਬ ਉਹਨਾਂ ਆਪਾਂ
ਇੱਧਰ ਦੇਖੋ ਵੀ ਇਹ ਕੁਆਲਿਟੀ ਵੈਸੇ ਵੀ ਬਹੁਤ ਘੱਟ ਆਪਾਂ ਵੇਖੀਏ, ਬਹੁਤ ਘੱਟ ਵੇਖੀਏ ਢਾਲੀਆਂ ਮੱਝਾਂ ਦਾ ਆਪਾਂ ਵੇਖਦੇ ਆ, ਚਲੋ ਕਾਲੀਆਂ ਜਾਂ ਗ੍ਰੇਡਡ ਦੇ ਵਿੱਚ ਆਉਂਦੀਆਂ ਨੇ ਜਾਂ ਕ੍ਰਾਸ ਮਿਲਦੀਆਂ ਨੇ, ਤੇ niliravi ਦੇ ਵਿੱਚ ਢਾਲੀ ਆ ਤੁਸੀਂ ਵੇਖੋਗੇ।
ਤੇ ਬਿਲਕੁਲ ਇੱਕ ਸਿੰਗ ਜਿਵੇਂ ਆਪਾਂ ਵੇਖਦੇ ਆ, ਠੀਕ ਆ, ਢੇਲੀਆਂ ਮੱਝਾਂ ਦਾ ਥਾਂ ਨੂੰ ਆ ਤੇ ਇੱਕ ਬਿਲਕੁਲ ਗੁਲਾਈ ਦੇ ਵਿੱਚ ਆ। ਮਾਰਕਿੰਗ ਦੀ ਗੱਲ ਕਰੀਏ, ਮਗਲੇ ਪੈਰਾਂ ਤੇ ਥੋੜਾ ਥੋੜਾ ਜਵਾਬ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ। ਮਗਰਲੇ ਖੁਰ ਧੋ ਧੋਤੇ ਆ, ਧੁੱਪੇ ਆ, ਪੂਛ ਉੱਪਰ ਤੱਕ ਵਾਈਟ ਆ, ਹਵਾਨੇ ਚੱਡੇ ਤੱਕ। ਤੇ ਸੰਦੀਪ ਕਿੰਨਾ ਦੁੱਧ ਦੱਸ ਰਿਹਾ ਵੀ ਪਿੱਛੋਂ ਚੋਇਆ ਉਹਨਾਂ ਨੇ?
ਬਾਕੀ ਫੇਸ ਤੇਰਾਂ ਤੋਂ ਚੌਦਾਂ ਕਿਲੋ ਤੱਕ।
ਤੇਰਾਂ ਚੌਦਾਂ ਕਿਲੋ ਮਧਰੀ ਡੌਲੀ ਦੀ ਆ, ਤੇਰਾਂ ਚੌਦਾਂ
ਹਾਂਜੀ, ਚਲੋ ਉਹਨਾਂ ਆਪਾਂ ਨੂੰ ਤੀਜੇ ਸੂਏ ਆਖਿਆ ਜੇ ਤੇ ਅਗਲਾ ਭਾਵੇਂ ਆਪਦੀ ਮਰਜ਼ੀ ਵੇਖੇ, ਭਾਵੇਂ ਜਿੰਨੇ ਸੂਏ ਮਰਜ਼ੀ ਕਰਕੇ ਆਪਦੇ ਸਮਝ ਨਾ ਲਵੇ, ਆਪਣਾ ਆਪਾਂ ਕੋਈ ਨਹੀਂ ਆਖਣਾ ਕਿਸੇ ਨੂੰ ਵੀ।
ਆਪਦੀ ਸਮਝ ਵੇਖ ਕੇ। ਇਹ ਮੱਝ ਚੰਗੀ ਕਾਇਮ ਆ।
ਬਾਕੀ ਮੈਂ ਬਹੁਤ ਜ਼ਿਆਦਾ ਚੰਗੀ ਆ, ਫੈਸ਼ਨ ਵੀ ਸਾਰੇ ਟੇਢਾ ਕੱਟ, ਚਾਰੇ ਖੁਰ ਧੋਤੇ, ਚੱਡਾ ਵੇਖੋ ਕਿੱਡਾ ਸਾਫ ਆ ਤੇ ਠੰਡੀ ਧੀਰੀ ਮੈਂ ਨਿੱਗਰ ਲਿਆ ਬਿਲਕੁਲ।
ਹਾਂ, ਰੇਂਜ ਰੋਵਰ ਆ ਗਈ, ਰੇਂਜ ਰੋਵਰ ਹੈ। ਹਾਂ, ਆਪਣੇ ਭਾਅ ਦੀਆਂ ਤਾਂ ਸੰਦੀਪ ਇਹੋ ਰੇਂਜ ਰੋਵਰਾਂ ਨੇ ਨੇ
ਹਾਂਜੀ ਹਾਂਜੀ ਹਾਂਜੀ, ਸਾਨੂੰ ਜਿੰਨੇ ਲੈਣਾ ਦੇਣਾ ਦੇਣਾ ਸਾਡੇ ਭਾਅ ਦੇ ਉਹੀ ਸੋਹਣਾ ਜੀ।
ਆ। ਬਾਕੀ ਇੱਕ ਗੱਲ ਆ ਸੰਦੀਪ, ਚਲੋ ਮੱਝ ਭਾਵੇਂ ਤੀਜੇ ਚੌਥੇ ਸੂਏ ਤੀਜੇ ਹੋਵੇ, ਪਰ ਚੱਡੇ ਚੁੱਡੇ ਦੀ ਵੇਖ ਕਰਮ ਵਾਲੀ ਕਿਵੇਂ ਹਨਾ।
ਹਾਂਜੀ ਸੰਧੂ ਸਾਹਿਬ, ਅਜੇ ਅਜੇ ਮੈਂ ਪੰਜ ਛੇ ਦਿਨ ਲੈ ਜੂਗੀ ਤੇ ਪੋਲੇ ਵੀ ਐਡੀ ਗੱਲ ਹੀ ਛੱਡ ਦੋ, ਬਿਲਕੁਲ ਰੂੰ ਵਰਗੀ ਕੇ ਕੁੜੀ ਹੋਈ,
ਬਾਕੀ ਇੰਨੀ ਵੀ ਹੈ ਬੜੀ ਪੱਧਰ। ਹਾਂ, ਸਿੰਗਲ ਹੱਡੀ ਆ ਦੋਸਤੋ, ਐਨ ਬਿਲਕੁਲ ਪਤਲੀ ਚਮੜੀ ਆ। ਸੋ ਮੱਝ ਦਾ ਵਜਨ ਵਜੂਦ ਵੀ ਦੇਖੋ, ਠੀਕ ਹੈ ਜੀ।
ਲੰਮੀ ਲੰਮੀ ਪੂਰੀ ਆ। ਸੰਧੂ ਸਾਹਿਬ, ਜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ, ਜਿਹੋ ਜਿਹੇ ਮਰਜ਼ੀ ਬੱਚੇ ਲੈ ਸਕਦਾ,
ਹਾਂਜੀ ਹਾਂਜੀ, ਲਓ ਜੀ, ਸੋ ਵਜਨ ਲੋਡ ਵੀ ਬੜਾ ਹੈ।
ਜਿਹੋ ਜਿਹੇ ਮਰਜ਼ੀ ਬੱਚੇ ਲੈ ਸਕਦਾ।
ਬਾਕੀ ਥੱਲੇ ਲੇਵੇ ਦੀ ਬੜੀ ਖਬਰਦਾਰ ਹੈ ਕਰਮ ਵਾਲੀ। ਹਜੇ ਪੰਜ ਚਾਰ ਦਿਨ ਇਹਨੂੰ ਸੂਣ ਦਾ ਪਤਾ ਨਹੀਂਗਾ, ਪੰਜ ਚਾਰ ਦਿਨ ਕੱਢਣੇ ਚਾਹੀਦੇ, ਬਾਕੀ ਅੱਗੇ ਦੋਸਤੋ ਸਮੇਂ ਦਾ ਪਤਾ ਨਹੀਂ।
ਬਾਕੀ ਸੰਧੂ ਸਾਹਿਬ ਨਾ ਚਲੋ ਠੀਕ ਆ, ਭਰਾਇਆ ਵਾ ਨੀਲੀ ਦਾ ਹੀ, ਗਾੜੀਆਂ ਕੱਟੀ ਦੇ ਕੱਟਾ ਦੇ ਅਗਲੇ ਦੇ ਕਰਮਾਂ ਦਾ, ਆਪਾਂ ਨੂੰ ਪਤਾ ਕਿਹੜਾ ਭਰਾਇਆ ਕਿਹਦਾ ਨਹੀਂ ਭਰਾਇਆ, ਐਵੇਂ ਕਹਿ ਦਈਏ।
ਹਾਂ, ਬਸ ਬਸ, ਹਾਂ ਨਹੀਂ ਚਲੋ ਚੰਗਾ ਟੀਕਾ ਭਰਾ, ਇਹਦਾ ਰਿਜ਼ਲਟ ਚੰਗਾ ਦਿਓ।
ਹਾਂ ਹਾਂਜੀ ਹਾਂਜੀ, ਬਾਕੀ ਬੰਦੇ ਚੰਗਿਆਂ ਮਿਲੇ, ਟੀਕਾ ਚੰਗਾ ਭਰਾਇਆ ਹੋਊਗਾ।
ਲਓ ਵੀ ਭਰਾਵੋ, ਕਰੋ ਚੈੱਕ ਤੇ ਸੰਭਾਲ ਲਿਓ ਮੌਕਾ ਮੇਰਾ ਵੀਰ, ਕਿਉਂਕਿ ਨਗ ਵੈਸੇ ਬਹੁਤ ਘੱਟ ਬਰੀਡ ਨਸਲ ਦੇ ਵਿੱਚ।
ਬਹੁਤ ਚੰਗੀ ਸੰਧੂ ਸਾਹਿਬ, ਸਾਰੇ ਫੈਸ਼ਨ ਹੈਗੇ ਵੈਸੇ ਆਦੇ ਪਸ਼ੂ ਕਰਮਾਂ ਵਾਲਾ ਹੁੰਦਾ।
ਹਾਂ ਹਾਂ, ਲੈ ਵੀ ਸੰਦੀਪ, ਮੁੱਲ ਕੀ ਕਰਦੇ ਆ ਵੀਰ, ਦੇ ਕਿੰਨੇ ਦੀ ਦੇਣੀ ਹੈ?
ਸੰਧੂ ਸਾਹਿਬ, ਮੁੱਲ ਤੇ ਮੈਂ ਕਰਨ ਭਾਵੇਂ ਨੱਬੇ ਕਰਾਂ, ਪਚਾਨਵੇਂ ਕਰਾਂ,
ਹਾਂ,
ਅਠਾਸੀ ਹਜ਼ਾਰ ਦੀ ਮਾਈ ਦੇ ਦਈਏ।
ਅਠਾਸੀ ਹਜ਼ਾਰ ਦੀ।
ਹਾਂਜੀ, ਮੈਂ ਬਹੁਤ ਚੰਗੀ ਹੈ ਜੀ,
ਹਾਂ, ਮੈਂ ਤਾਂ ਚੰਗੀ ਵੀਰ, ਕੋਈ ਸ਼ੱਕ ਨਹੀਂਗਾ ਮੈਂ ਇਹਦੇ ਵਿੱਚ।
ਸੁਥਰੀ ਬੜੀ ਹੈ।
ਸੋ niliravi ਆ, ਨਾਲ ਢਾਲੀ ਆ, ਨਾਲ ਹੋਰ ਵੀ ਬੜੇ ਫੰਕਸ਼ਨ ਕਰਮ ਵਾਲੀ ਦੇ ਲੱਗੇ।
ਸੰਧੂ ਸਾਹਿਬ, ਜੈਸ ਨੂੰ ਤੁਸੀਂ ਭਰਾ ਜੇ ਤੇ ਆਪਣੇ ਭੈਣ ਭਰਾ ਵੀ ਆਪਣੇ ਤੋਂ ਬੜਾ ਖੁਸ਼ ਹੋ ਕੇ ਮਾਲ ਲੈਂਦੇ ਆ।
ਹਾਂ, ਪਚਾਸੀ ਦੀ।
ਪਚਾਸੀ ਹਜ਼ਾਰ ਦੀ ਮੈਂ ਆਪਾਂ ਦੇਣੀ ਹੈ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗਾ।
ਲਓ ਜੀ, ਪਚਾਸੀ ਹਜ਼ਾਰ ਦੀ ਦੋਸਤੋ ਇਹ ਮੱਝ ਅੱਜ ਤੁਹਾਨੂੰ ਮਿਲ ਜੂਗੀ, ਮਧਰੀ ਡੌਲੀ ਦੇ ਵਿੱਚ ਆ, ਠੀਕ ਆ ਜੀ। ਆਹ ਵੇਖੋ ਤੁਸੀਂ ਹਵਾਨਾ ਚੱਡਾ, ਮੋਟੀ ਵੇਨ ਮਿਲਕ, ਮੋਟੀ ਨਾੜੀ ਤੇ ਆਹ ਜਿਹੜਾ ਥਾਣਾ, ਠੀਕ ਆ ਜੀ। ਸੋ ਪਸੰਦ ਆਊਗੀ ਭਰਾਵਾਂ ਨੂੰ, ਕੋਈ ਛੱਡ ਕੇ ਨਹੀਂ ਜਾਂਦਾਗਾ, ਇਹ ਗੱਲ ਯਕੀਨੀ ਆ। ਬਾਕੀ ਮੱਝ ਜਿਹੜਾ ਵੀਰ ਕੋਈ ਖਿਡਾਰੀ ਆ, ਉਹਦੀ ਬਿਲਕੁਲ ਪਰਖ ਦੇ ਵਿੱਚ ਆ, ਠੀਕ ਆ। ਆਹ ਵੇਖੋ, ਠੀਕ ਆ ਵੀਰੇ ਸੰਦੀਪ, ਬੰਨ ਦਿਓ।
ਹਾਂਜੀ ਹਾਂਜੀ,
ਇਹ ਦੋਸਤੋ ਨਾਗਲੇ ਅੱਜ ਸੰਦੀਪ ਵੀਰ ਦੇ ਫਾਰਮ ਤੇ ਇਸ ਕਿੱਲੇ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਸੀਗੀ। ਇਹ ਤਕਰੀਬਨ ਅੱਜ ਹੀ ਐਂਟਰੀ ਇਹਨੇ ਕੀਤੀ ਸੀ ਤੇ ਕੱਲ ਨੂੰ ਕਿਸੇ ਘਰ ਦਾ ਸ਼ਿੰਗਾਰ ਬਣੂਗੀ, ਠੀਕ ਆ।
ਕੱਲ ਨੂੰ ਸੰਧੂ ਸਾਹਿਬ ਆਪਾਂ ਫੇਰ ਵੀਡੀਓ ਪਾਵਾਂਗੇ। ਚਲੋ ਤੁਹਾਡੇ ਤੋਂ ਟਾਈਮ ਲੈਂਦੇ ਹਾਂ, ਤਿੰਨ ਲਈਆਂ ਖੜੀਆਂ ਆਪਣੀਆਂ ਬਾਹਰ।
ਠੀਕ ਹੈ ਮਹਾਰਾਜ, ਠੀਕ ਆ।
ਹਾਂਜੀ,
ਲੈ ਵੀ ਸੰਦੀਪ ਵੀਰੇ, ਇੱਕ ਤਾਂ ਸਭ ਤੋਂ ਪਹਿਲਾਂ ਆਪਣੇ ਨੰਬਰ ਹੁਣ ਬੋਲ ਦੇ ਵੀਰੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਅਠੱਤੀ ਨੌ ਸੌ ਉਨਤਾਲੀ।
ਠੀਕ ਹੈ ਮਹਾਰਾਜ।
ਬਾਕੀ ਸੰਧੂ ਸਾਹਿਬ, ਕਿਸੇ ਨੇ ਟਰੈਕਟਰ ਕੋਈ ਵੇਚਣਾ ਹੋਵੇ, ਕੋਈ ਖਰੀਦ- ਲੈਣਾ ਹੋਵੇ, ਉਹ ਵੀ ਆਪਣੇ ਕੋਲ ਹੁੰਦੇ, ਚਲੋ ਆਪਾਂ ਵੀ ਬਾਹਰੋਂ ਲੈ ਲੈਂਦੇ ਆ ਤੇ ਆਪਾਂ ਨੂੰ ਦੱਸ ਸਕਦਾ ਫੋਨ ਤੇ ਕਨੈਕਟ ਕਰ।
ਹਾਂ ਆ ਉਹ ਤਾਂ ਆਪਾਂ ਪਹਿਲਾਂ ਦੋ ਚਾਰ ਵੀਡੀਓ ਪਾਈਆਂ ਸੀ।
ਹੁਣ ਪਾਉਣੇ ਆ ਸੰਧੂ ਸਾਹਿਬ, ਤੂੰ ਥੋੜੇ ਲੇਟ ਹੋ ਗਏ, ਟਰੈਕਟਰ ਛੇ ਸੱਤ ਲੱਗੇ ਆਪਣੇ ਕੋਲ ਅੱਜ, ਆਪਾਂ ਪਾਉਣੇ ਪਰ ਹੁਣ ਆਪਾਂ ਪਾਵਾਂਗੇ ਜਿੱਦਾਂ ਹੁਣ ਕੱਲ ਨੂੰ ਜਾਂ ਪਰਸੋਂ ਪਾਵਾਂਗੇ ਜੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਮਾਲ ਦੀ ਥਾਂ ਮਾਲ ਤੇ ਟਰੈਕਟਰਾਂ ਦਾ ਵੀ ਵਪਾਰ ਵੀਰ ਸੰਦੀਪ ਹੋਣੀ ਕਰਦੇ ਆ। ਪੰਜ ਸੱਤ ਟਰੈਕਟਰ ਇਹਨਾਂ ਦੇ ਕੋਲ ਅੱਜ ਅਵੇਲੇਬਲ ਨੇ। ਸਵਰਾਜ ਮਹਿੰਦਰਾ, ਸੋਨਾਲੀਕਾ ਤੇ ਬਾਕੀ ਨਿਊ ਹਾਲੈਂਡ ਦੇ ਵਿੱਚ ਟਰੈਕਟਰ ਕਿਸੇ ਭਰਾ ਨੇ ਵੇਚਣਾ ਜਾਂ ਖਰੀਦਣਾ, ਉਹ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਜ਼ਿਆਦਾਤਰ ਸ਼ੌਕੀਨ ਆ ਵੀਰ ਅੱਠ ਸੌ ਪਚਵੰਜਾ ਟਰੈਕਟਰ ਖਰੀਦਣ ਦਾ ਵੀ ਤੇ ਵੇਚਣ ਦਾ।
ਹਾਂਜੀ ਹਾਂਜੀ ਅੱਠ ਸੌ ਪਚਵੰਜਾ ਦਾ ਜਿਹੜਾ ਮਰਜ਼ੀ ਵੀਰ ਆਪਾਂ ਨੂੰ ਫੋਨ ਲਾਵੇ, ਆਪਾਂ ਅੱਠ ਸੌ ਪਚਵੰਜਾ ਦੇ ਫੈਨ ਆ ਸੰਧੂ ਸਾਹਿਬ।
ਬਿਲਕੁਲ।
ਹਾਂਜੀ
ਤੇ ਮੇਰਾ ਭਰਾ ਜਦੋਂ ਮਰਜ਼ੀ ਵਿਜ਼ਿਟ ਕਰੋ, ਟਰੈਕਟਰ ਦੀ ਥਾਂ ਟਰੈਕਟਰ ਵੀ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਜਾਣਗੇ। ਪੰਜ ਸੱਤ ਟਰੈਕਟਰ ਅਵੇਲੇਬਲ ਨੇ। ਕਿਸੇ ਦਿਨ ਆਪਾਂ ਵੀਡੀਓ ਪਾਵਾਂਗੇ ਦੋ ਤਿੰਨਾਂ ਦਿਨਾਂ ਤੱਕ। ਤੇ ਫਿਲਹਾਲ ਜਿਹੜਾ ਵਪਾਰ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਵੀ ਪਸ਼ੂ ਇੱਥੇ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ
ਸੋ ਬਾਕੀ ਵਹੀਕਲ, ਖੇਤੀਬਾੜੀ ਵਹੀਕਲ ਸੰਦ ਖਰੀਦਣ ਵਾਸਤੇ ਵੀ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਸੰਧੂ ਸਾਹਿਬ ਆਪਾਂ।